ਚਾਚਾ, ਕੀ ਹਾਲ ਚਾਲ ਈ?
ਏ ਆ ਵੀ।
ਹੋਰ ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ।
ਚਾਚਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਏ।
ਹਾਂ।
ਤੁਸੀਂ ਚੌਵੀ ਘੰਟੇ ਆ ਖੁੰਡਾ ਹੀ ਚੱਕੀ ਫਿਰਦੇ ਜੇ, ਕਿਤੇ ਮਾਲਾ ਵੀ ਫੇਰ ਲਿਆ ਕਰੋ।
ਹਾਂ, ਮਾਲਾ ਫੇਰਿਆ ਕੀ ਹੋ ਜਾਏਗਾ?
ਮਾਲਾ ਫੇਰਿਆ ਸਾਰੇ ਇਹਨੇ ਨੇ ਵਾਸਤੇ ਸਾਰਾ ਕੰਮ ਕਰਨੇ।
ਨਹੀਂ, ਇਹ ਕਿਵੇਂ ਵੱਸ 'ਚ ਕਰ ਲੇਗੀ? ਕਾਕਾ, ਇੱਕ ਮੈਂ ਤੈਨੂੰ ਗੱਲ ਦੱਸ ਦਿਆਂ, ਸਾਰੇ ਕੰਮ ਮਾਲਾ ਨਾਲ ਨਹੀਂ ਵੱਸ 'ਚ ਹੁੰਦੇ, ਇਹਦੀ ਵੀ ਲੋੜ ਪੈਂਦੀ ਆ।
ਹਾਂ।
ਇਹ ਗੱਲ ਤੇਰੇ ਮਨ 'ਚ ਭੁਲੇਖਾ ਹੈ।
ਨਹੀਂ, ਮੈਂ ਤਾਂ ਸਮਝਦਾ ਮਾਲਾ ਸਾਰੇ ਕੰਮ ਵੱਸ 'ਚ ਕਰਦੀ ਏ।
ਨਹੀਂ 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 ਨਹੀਂ, ਕਿਤੇ ਇਹਦੀ ਲੋੜ ਵੀ ਪੈਂਦੀ ਏ, ਇਹ ਵੀ ਸਾਨੂੰ ਦਿੱਤੀ ਆ ਮਹਾਰਾਜ ਨੇ, ਡਾਂਗ ਵੀ ਹੱਥ 'ਚ ਰੱਖਣੀ ਆ।
ਨਹੀਂ ਮਾ- ਨਹੀਂ ਚਾਚਾ, ਮੰਨ ਜਾ, ਮਾਲਾ ਵੱਸ 'ਚ ਕਰ।
ਉਹ ਨਹੀਂ ਆ, ਇਹ ਤੈਨੂੰ ਭੁਲੇਖਾ ਹੈ। ਮਾਲਾ ਨਹੀਂ ਸਾਰੇ ਕੰਮ ਵੱਸ 'ਚ ਕਰਦੀ। ਜੇ ਮਾਲਾ ਹੀ ਸਾਰੇ ਕੰਮ ਵੱਸ 'ਚ ਕਰਦੀ ਹੋਵੇ ਨਾ, ਤੇ ਜੰਗ ਯੁੱਧ ਲੜਨ ਦੀ ਲੋੜ ਕੀ ਸੀ ਗੁਰੂਆਂ ਸਾਹਿਬਾਨ ਨੂੰ? ਫਿਰ ਮਾਲਾ ਫੇਰੇ ਹੀ ਸਾਰਾ ਕੁਝ ਕਰ ਲੈਂਦੇ, ਹਨਾ? ਸਮਝਿਆ ਕਿ ਨਹੀਂ?
ਚਾਚਾ, ਅਸੀਂ ਖੇਤਰ ਫਿਰਦੇ ਤੇ ਸਾਹਣ ਵੀ ਤੁਰਿਆ ਆਉਂਦਾ ਇੱਕ।
ਕਿੱਥੇ ਆ?
ਉਹ ਵੇਖ।
ਅੱਛਾ, ਫੇਰ ਹੁਣ
ਤੇ ਲਿਆ ਡਾਂਗ ਫਿਰ।
ਨਹੀਂ, ਡਾਂਗ ਹੁਣ ਇਹਨੂੰ ਭਰਾਊ ਮਾਲਾ ਮਾਰ ਕੇ ਵੱਸ 'ਚ ਕਰਨਾ।
ਨਹੀਂ ਨਹੀਂ, ਜਿਹੜਾ ਕੰਮ ਡਾਂਗ ਨੇ ਕਰਨਾ ਉਹ ਡਾਂਗ ਨੇ ਕਰਨਾ ਨਾ।
ਫਿਰ ਐਸੇ ਆ ਗਿਆ ਨਾ ਟਿਕਾਣੇ ਤੇ। ਇਹ ਹੁਣ ਤੈਨੂੰ ਦੱਸਤੀ ਗੱਲ ਹੈ, ਇਹ ਹੁਣ ਸਾਹਨ ਨੂੰ ਜਿਹੜੀ ਨਾ ਡਾਂਗ ਨਾਲ ਹੀ ਮੋੜਾਂਗੇ। ਹੁਣ ਸਮਝ ਆ ਗਈ ਨਾ ਤੈਨੂੰ?
ਆ ਗਈ, ਆ ਗਈ ਹੈ।
ਇਹ ਮਾਲਾ ਨਾਲ ਇਕੱਲਾ ਨਹੀਂ ਮੁੜਨਾ, ਇਹ ਜਿਹੜੇ ਭੂਤਰੇ ਸਾਹਨ ਨੇ ਉਹ ਡਾਂਗ ਹੀ ਸੂਤਰ ਕਰਦੀ ਹੈ।
ਹਾਂ,
ਸਮਝਿਆ ਨਾ?
ਸਮਝ ਗਿਆ, ਸਮਝ ਗਿਆ।
ਤਾਂ ਦਸਵੇਂ ਪਾਤਸ਼ਾਹ ਨੇ ਸਾਨੂੰ ਕਿਹਾ ਸੀ ਵੀ ਇਹ ਸਾਡੇ ਪੀਰ ਨੇ, ਇਹ ਐਵੇਂ ਨਹੀਂ ਸੱਚੇ ਪਾਤਸ਼ਾਹ ਸ਼ਾਸਤਰਾਂ ਨੂੰ ਪੀਰ ਦੱਸ ਕੇ ਗਿਆ ਵੀ ਇਹਨਾਂ ਦੀ ਪੂਜਾ ਕਰਿਆ ਕਰੋ, ਇਹ ਹੱਥ 'ਚ ਰੱਖਿਆ ਕਰੋ। ਜਿਹੜਾ ਹੁਣ ਵੇਲਾ ਚੱਲਦਾ ਪਿਆ ਨਾ, ਇਹ ਹੁਣ ਮਾ ਤੂੰ ਮੈਨੂੰ ਦੱਸ ਦੇ, ਰਾਹ 'ਚ ਤੈਨੂੰ ਕੋਈ ਲੁਟੇਰਾ ਜਾਂ ਡਾਕੂ ਪੈ ਜੇ, ਉਹਨੂੰ ਕੀ ਆਖੇਗਾ?
ਹਾਂ,
ਲੈ ਮੈਂ ਮਾਲਾ ਫੇਰ ਦੇਣਾ, ਦੱਸ ਮੈਨੂੰ। ਉੱਥੇ ਉੱਥੇ ਫਿਰ ਆਹ ਕੰਮ ਦੇਣਾ ਹੈ, ਡਾਂਗ ਹੀ ਰਹੇਗੀ ਨਾ।
ਨਹੀਂ ਮਾਲਾ ਨਾ, ਉੱਥੇ ਤਾਂ ਡਾਂਗ ਹੀ ਰਹਿ ਗਈ ਫਿਰ ਕੰਮ। ਹਾਂ,
ਬਸ ਆਹ ਹੀ ਕਹਾਣੀ ਨੂੰ ਸਾਰੀ ਡਾਂਗ ਦੀ ਤੇ ਮਾਲਾ ਦੀ। ਬਸ ਜਿੱਥੇ ਮਾਲਾ ਕੰਮ ਦਿੰਦੀ ਉੱਥੇ ਮਾਲਾ ਦਿੰਦੀ ਏ, ਜਿੱਥੇ ਇਹ ਡਾਂਗ ਦਿੰਦੀ ਏ ਕੰਮ ਉੱਥੇ ਡਾਂਗ ਹੀ ਦਿੰਦੀ ਏ। ਦੋਵੇਂ ਚੀਜ਼ਾਂ ਹੀ ਸਿੱਖ ਵਾਸਤੇ ਜ਼ਰੂਰੀ ਨੇ, ਮੀਰੀ ਤੇ ਪੀਰੀ।
ਤੇ ਪੀਰ।
ਦੋਵਾਂ ਦਾ ਸਿਧਾਂਤ ਲੈ ਕੇ ਸਾਨੂੰ ਤਾਂ ਹੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸਿਧਾਂਤ ਦੇ ਗਏ ਸੀ ਨਾ ਕਿ ਸਿੱਖ ਕੱਲੀ ਮਾਲਾ ਫੇਰਨ ਤੇ ਨਾ ਲੱਗਾ ਰਵੇ, ਕੱਲੀ ਭਗਤੀ ਵੀ ਜਿਹੜੀ ਉਹ ਕੰਮ ਨਹੀਂ ਦਿੰਦੀ, ਕਿਤੇ ਨਾ ਕਿਤੇ ਸ਼ਕਤੀ ਵੀ ਵਰਤਣੀ ਪੈਂਦੀ।
ਹਾਂ, ਸ਼ਕਤੀ ਆ।
ਹਾਂ, ਭਗਤੀ ਜਿਹੜੀ ਏ ਉਹ ਸ਼ਕਤੀ ਨੂੰ ਵਧਾਉਂਦੀ ਆ। ਆਹ ਕਹਾਣੀ ਏ, ਤਾਂ ਹੱਥ 'ਚ ਰੱਖੀ ਦੀ, ਕਈ ਵਾਰ ਰਾਹ 'ਚ ਮਿਲ ਪੈਂਦੇ ਸਾਹਨ ਪੂਤਰੇ ਤੋਂ ਭੂਤਰੇ ਵੀ।